ਪਾਕਿਸਤਾਨ ਦੇ ਲਾਹੌਰ ਦੇ ਵਿੱਚ ਸਾਧਵਨ ਚੌਕ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਣ ਨੂੰ ਲੈ ਕੇ ਮਾਨਯੋਗ ਪਾਕਿਸਤਾਨ ਹਾਈ ਕੋਰਟ ਦੇ ਵੱਲੋਂ ਵੀ ਆਦੇਸ਼ ਜਾਰੀ ਕੀਤੇ ਗਏ ਸਨ, ਪਰ ਫਿਰ ਵੀ ਸਮਾਂ ਬੀਤ ਜਾਣ ਤੋਂ ਬਾਅਦ ਵੀ ਸਾਧਵਨ ਚੌਕ ਦਾ ਨਾਮ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਨਹੀਂ ਰੱਖਿਆ ਗਿਆ, ਜਿਸ ਨੂੰ ਲੈ ਕੇ ਪਾਕਿਸਤਾਨ ਦੇ ਲਾਹੌਰ ਦੇ ਵਿੱਚ ਬਣੀ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਮਾਨਯੋਗ ਕੋਰਟ ਦੇ ਵਿੱਚ ਇੱਕ ਮਾਨਹਾਨੀ ਦੀ ਪਟੀਸ਼ਨ ਦਾਇਰ ਕੀਤੀ ਸੀ, ਜਿਸ ਦੇ ਜਵਾਬ ਦੇ ਵਿੱਚ ਉਹਨਾਂ ਵੱਲੋਂ ਚੌਂਕ ਦਾ ਨਾਮ ਸਾਧਵਨ ਚੌਕ ਨਾ ਰੱਖਣ ਦੀ ਗੱਲ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਤੇ ਪਾਕਿਸਤਾਨ ਦੇ ਸਾਬਕਾ ਕਮਾਂਡਰ ਜੋ ਕਮੇਟੀ ਮੈਂਬਰ ਨੇ, ਉਹਨਾਂ ਵੱਲੋਂ ਇੱਕ ਜਵਾਬ ਦਾਇਰ ਫਾਈਲ ਕੀਤਾ ਗਿਆ, ਜਿਸ ਵਿੱਚ ਉਹਨਾਂ ਕਿਹਾ ਕਿ ਭਗਤ ਸਿੰਘ ਅਤੇ ਉਹਨਾਂ ਦੇ ਦੋ ਸਾਥੀਆਂ ਨੂੰ ਬ੍ਰਿਟਿਸ਼ ਸਰਕਾਰ ਨੇ ਸਜ਼ਾ ਦਿੱਤੀ ਸੀ ਅਤੇ ਉਹਨਾਂ ਪਾਕਿਸਤਾਨ ਦੇ ਸਾਬਕਾ ਕਮਾਂਡਰ ਨੇ ਸ਼ਹੀਦ ਭਗਤ ਸਿੰਘ ਨੂੰ ਅੱਤਵਾਦੀ ਦੱਸਿਆ ਕਿ ਕਾਫੀ ਵਿਵਾਦ ਛਿੜਿਆ ਹੋਇਆ ਤੇ ਲੁਧਿਆਣਾ ਦੇ ਪੰਜਾਬੀ ਭਵਨ ਦੇ ਵਿੱਚ ਵਿਰਾਸਤ ਸੱਭਿਆਚਾਰਕ ਵੱਲੋਂ ਪਾਕਿਸਤਾਨ ਦੇ ਸਾਬਕਾ ਫੌਜੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਸ਼ਹੀਦ ਭਗਤ ਸਿੰਘ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਸ਼ਾਮਲ ਹੋਏ। ਉਹਨਾਂ ਕਿਹਾ ਕਿ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਕਰਨਾ ਗਲਤ ਹੈ। ਉਹਨਾਂ ਕਿਹਾ ਕਿ ਸਾਧਵਨ ਚੌਕ ਦਾ ਨਾਮ ਸਰਕਾਰ ਰੱਖੇ ਨਾ ਰੱਖੇ, ਪਰ ਸ਼ਹੀਦ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਉਸ ਚੌਕ ਨੂੰ ਲੋਕ ਸ਼ਹੀਦ ਭਗਤ ਸਿੰਘ ਦੇ ਨਾਮ ਨਾਲ ਹੀ ਜਾਣਦੇ ਨੇ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪਾਕਿਸਤਾਨ ਹਾਈ ਕੋਰਟ ਦੇ ਵਿੱਚ ਜਨਵਰੀ 2025 ਦੇ ਵਿੱਚ ਸੁਣਵਾਈ ਹੈ।
ਪਿਛਲੇ ਦਿਨੀਂ ਲਾਹੌਰ ਹਾਈ ਕੋਰਟ ਵਿੱਚ ਇੱਕ ਕੇਸ ਚੱਲ ਰਿਹਾ ਹੈ, ਜਿਹਦੇ 'ਚ ਹਾਈ ਕੋਰਟ ਨੇ ਇਹ ਹੁਕਮ ਕੀਤਾ ਸੀ ਕਿ ਉਹ ਜਿਹੜਾ ਫਾਂਸੀ ਘਰ ਦੀ ਜਗ੍ਹਾ ਹੈ, ਜਿਹਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਫਾਂਸੀ ਦਿੱਤੀ ਗਈ, ਉਹ ਅੱਜ ਇੱਕ ਚੌਂਕ ਹੈ, ਕਿ ਇਹਦਾ ਨਾਂ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ, ਕਿਉਂਕਿ ਪਾਕਿਸਤਾਨ ਦੀ ਪੰਜਾਬ ਅਸੈਂਬਲੀ ਨੇ ਵੀ ਇਹ ਪਾਸ ਕੀਤਾ ਸੀ। ਔਰ ਉਹਦੇ ਤੋਂ ਬਾਅਦ ਹੁਣ ਕਿਉਂਕਿ ਉਹਦਾ ਮਾਨਹਾਨੀ ਦਾ ਕੇਸ ਚੱਲ ਰਿਹਾ ਕਿ ਜੀ ਉਹ ਕੋਰਟ ਦੇ ਆਰਡਰ ਨਹੀਂ ਮੰਨ ਰਹੀ ਲਾਹੌਰ ਮੈਟਰੋਪੋਲੀਟਨ ਕੰਟਰੀ, ਤੇ ਉਹਦੇ ਜਵਾਬ ਵਿੱਚ ਉਹਨਾਂ ਦੀ ਕਮੇਟੀ ਦਾ ਓਪੀਨੀਅਨ ਨਹੀਂ ਆਇਆ। ਇੱਕ ਆਰਮੀ ਆਫੀਸਰ ਜਿਹੜਾ ਕਿ ਕੋਮੋਡੋਰ ਤਾਰਕ ਅਜ਼ੀਜ਼ ਹੈ, ਉਹਦਾ ਬਿਆਨ ਜਿਹੜਾ ਹੈ ਉਹ ਪ੍ਰੈਜ਼ੈਂਟ ਕੀਤਾ ਗਿਆ। ਮਤਲਬ ਜਿਹੜਾ ਇੱਕ ਸ਼ਰਾਰਤ ਹੈ, ਔਰ ਉਹ ਮਤਲਬ ਸਾਨੂੰ ਪਤਾ ਹੈ ਕਿ ਦੇਸ਼ ਵਿੱਚ, ਸਾਡੇ ਦੇਸ਼ ਵਿੱਚ ਵੀ ਤੇ ਉੱਧਰ ਵੀ ਦੋ ਤਾਕਤਾਂ ਜਿਹੜੀਆਂ ਨੇ ਉਹ ਲਗਾਤਾਰ ਰਹੀਆਂ, ਇੱਕ ਅੰਗਰੇਜ਼ ਪ੍ਰਸਤ ਨੇ, ਇੱਕ ਲੋਕ ਪ੍ਰਸਤ ਨੇ। ਲੋਕ ਪ੍ਰਸਤਾਂ ਨੂੰ ਆਪਾਂ ਦੇਸ਼ ਭਗਤ ਕਹਿੰਦੇ ਹਾਂ ਔਰ ਜਿਹੜੇ ਸਰਕਾਰ ਪ੍ਰਸਤ ਨੇ ਉਹਨਾਂ ਨੂੰ ਸਰਕਾਰ ਪ੍ਰਸਤ ਕਿਹਾ ਜਾਂਦਾ। ਇੱਕ ਸਰਕਾਰ ਪ੍ਰਸਤਾਂ ਦੀ ਬੋਲੀ ਹੈ ਕਿ ਤੁਸੀਂ ਉਹ ਸਾਰੀ ਚੀਜ਼ ਜਿਹਦੇ ਉੱਤੇ ਲੋਕ ਮਾਣ ਕਰਦੇ ਨੇ, ਉਹਨੂੰ ਅਪਮਾਨ ਵਿੱਚ ਵਰਤੋ। ਜੀ। ਤੋ ਇਸ ਕਰਕੇ ਉਹਨੇ ਜਿਹੜੀ ਆਪਣੀ ਡੈਫੀਨੇਸ਼ਨ ਦਿੱਤੀ ਹੈ ਔਰ ਉਹਦੇ ਵਿੱਚ ਵੀ ਇੱਕ ਝੂਠ ਇਹ ਹੈ ਕਿ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ 20 ਮਾਰਚ ਨੂੰ, 3 ਦਿਨ ਪਹਿਲਾਂ ਫਾਂਸੀ ਤੋਂ, ਗਵਰਨਰ ਨੂੰ ਇੱਕ ਚਿੱਠੀ ਲਿਖੀ ਸੀ ਕਿ ਵੀ ਸਾਨੂੰ ਜਿਹੜੀ ਫਾਂਸੀ ਦਿੱਤੀ ਗਈ ਹੈ, ਉਹ ਅੰਗਰੇਜ਼ ਰਾਜ ਦੇ ਖਿਲਾਫ ਬਗਾਵਤ ਕਰਨ ਕਰਕੇ ਦਿੱਤੀ ਗਈ। ਇਸ ਕਰਕੇ ਇੱਕ ਕਤਲ ਕਰਕੇ ਨਹੀਂ ਹੈ। ਅਗਰ ਉਹ ਕਤਲ ਦੀ ਗੱਲ ਹੁੰਦੀ ਤਾਂ ਉਹਦੇ ਵਿੱਚ ਸ਼ਹੀਦ ਸੁਖਦੇਵ ਨਹੀਂ ਆਉਂਦੇ ਸੀ, ਕਿਉਂਕਿ ਉਹ ਤੇ ਉਸ ਐਕਸ਼ਨ 'ਚ ਨਹੀਂ ਸੀਗੇ। ਜੀ। ਪਰ ਇਸ ਕਰਕੇ ਵੀ ਉਹਨਾਂ ਨੇ ਕਿਹਾ ਕਿ ਇਹ ਜੰਗ ਕਿਉਂ ਹੈ, ਸਾਨੂੰ ਜੰਗੀ ਕੈਦੀ ਸਮਝੋ।
ਪਰ ਇਹ ਹੈ ਕਿਉਂਕਿ ਤੁਹਾਡੇ 'ਚ ਉਹ ਹਿੰਮਤ ਨਹੀਂ ਹੈ, ਅਸੀਂ ਤੁਹਾਨੂੰ ਇਹ ਗੱਲ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਲੋਕ ਜੰਗ ਕਿਉਂ ਲੜਦੇ ਨੇ, ਕਿ ਜਦੋਂ ਤੱਕ ਲੋਕਾਂ ਦੇ ਕੁਦਰਤੀ ਸਰੋਤ ਲੁੱਟੇ ਜਾਂਦੇ ਰਹਿਣਗੇ, ਜਦੋਂ ਤੱਕ ਲੋਕਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਕਿਸਾਨਾਂ ਮਜ਼ਦੂਰਾਂ ਨੂੰ ਨਹੀਂ ਮਿਲੂਗਾ। ਤੋ ਇਸ ਕਰਕੇ ਇਹ ਇੱਕ ਮਤਲਬ ਜਿਹੜਾ ਬਾਅਦ ਵਿੱਚ ਪ੍ਰਚਾਰ ਕਰਨ ਲਈ ਬਣਾਇਆ ਗਿਆ ਕਿ ਜੀ ਉਹਨਾਂ ਨੇ ਸਾਂਡਰਸ ਨੂੰ ਮਾਰਿਆ, ਜਦੋਂ ਕਿ ਸਾਰਾ ਮੁਕੱਦਮਾ ਹੀ ਜਿਹੜਾ ਹੈ ਉਹ ਬਿਲਕੁਲ ਮਤਲਬ ਫਰਾਡ ਹੈ। ਉਹਦੇ ਤੇ ਵੱਖਰਾ ਕੇਸ ਉਹਨਾਂ ਨੇ ਕੀਤਾ ਹੋਇਆ, ਕਿਉਂਕਿ ਇਹੀ ਲਾਹੌਰ ਹਾਈ ਕੋਰਟ ਸੀ ਜਿਹਨੇ ਆਪਣੇ ਟ੍ਰਿਬਿਊਨਲ ਰਾਹੀਂ ਉਹਨਾਂ ਨੂੰ ਫਾਂਸੀ ਦਿੱਤੀ ਸੀ, ਉਹੀ ਸੁਣਵਾਈ ਕਰ ਸਕਦੀ। ਤੋ ਇਸ ਕਰਕੇ ਉਹਦੇ ਤੇ ਜਿਹੜਾ ਹੈ ਕਿ ਇਹ ਸ਼ਰਾਰਤ ਪਰ ਔਰ ਉਹਦੇ ਵਿੱਚ ਧਾਰਮਿਕਤਾ ਵੀ ਅੜ ਗਈ, ਜਦੋਂ ਕਿ ਭਗਤ ਸਿੰਘ ਦਾ ਵਿਸ਼ਵਾਸ ਜਿਹੜਾ ਹੈ, ਜਿਹਨੂੰ ਕਈ ਵਾਰੀ ਇੱਕ ਸ਼ਬਦ ਨਾਲ ਆਪਾਂ ਨਾਸਤਿਕ ਕਹਿੰਦੇ ਹਾਂ, ਉਹ ਐਕਚੁਅਲੀ ਸਾਡੇ ਪੂਰੇ ਸੰਕਲਪ ਦਾ ਹੈ। ਜੀ। ਬਾਬਾ ਬੁੱਲ੍ਹੇ ਸ਼ਾਹ ਦਾ ਵੀ ਹੈ, ਜਦੋਂ ਕਹਿੰਦਾ ਕਿ ਮੰਦਰਾਂ ਮਸੀਤਾਂ ਤੋਂ ਬਾਹਰ ਨਿਕਲੋ, ਆਪਣੇ ਅੰਦਰ ਝਾਕੋ, ਉਹ ਵੀ ਉਹਦਾ ਹੈ। ਗੁਰੂ ਨਾਨਕ ਅਗਰ ਬਾਬਰ ਬਾਣੀ ਵਿੱਚ ਇਹ ਕਹਿ ਦਿੰਦੇ ਨੇ ਕਿ ਐਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਏ, ਤੇ ਉਹ ਵੀ ਇੱਕ ਨਾਸਤਿਕਤਾ ਦੀ ਆਵਾਜ਼ ਹੈ। ਤੋ ਇਹਨੂੰ ਵਿਗਾੜਨਾ, ਕਿਉਂਕਿ ਧਾਰਮਿਕ ਦੇਣਾ। ਤੀਸਰੀ ਗੱਲ ਜਿਹੜੀ ਹੈ ਕਿ ਅਗਰ ਉਹ ਇਹਨਾਂ ਦੇ ਲਫ਼ਜ਼ਾਂ ਵਿੱਚ ਇਹ ਹੈ, ਤਾਂ ਫਿਰ ਇਹ ਜਿਨਾਹ ਨੂੰ ਗਾਲ ਹੈ, ਇਹ ਮੁਹੰਮਦ ਇਕਬਾਲ ਨੂੰ ਗਾਲ ਹੈ, ਕਿਉਂਕਿ ਭਗਤ ਸਿੰਘ ਦੇ ਹੱਕ ਵਿੱਚ ਮਤਲਬ ਜਿਨਾਹ ਨੇ ਬਹੁਤ ਲੰਬਾ ਜਿਹੜਾ ਹੈ ਦਲੀਲ ਦਿੱਤੀ ਅਸੈਂਬਲੀ ਵਿੱਚ, ਔਰ ਮੁਹੰਮਦ ਇਕਬਾਲ ਜਿਹੜੇ ਪੋਇਟ ਤੇ ਸੀਗੇ ਹੀ, ਪਰ ਉਹਨਾਂ ਦੇ ਨਾਲ ਉਹ ਬਹੁਤ ਵੱਡੇ ਵਕੀਲ ਵੀ ਸੀਗੇ। ਉਹਨਾਂ ਨੇ ਇਹਨਾਂ ਦੀ ਪੂਰੀ ਮੁਕੱਦਮੇ ਦੀ ਜਿਹੜੀ ਹੈਗੀ ਹੈ, ਉਹਨੂੰ ਇਹ ਕਹਿ ਕੇ ਕਿ ਇਹ ਅੰਗਰੇਜ਼ ਦੀ ਸਾਜ਼ਿਸ਼ ਹੈ, ਉਹਨੂੰ ਭੰਡਿਆ ਸੀ। ਤੇ ਉਹਦਾ ਮਤਲਬ ਕਿ ਉਹ ਆਪਣਾ ਇਤਿਹਾਸ ਵੀ ਨਹੀਂ ਜਾਣਦੇ, ਜਿਨ੍ਹਾਂ ਨੂੰ ਅੱਜ ਉਹ ਵੈਸੇ ਪੂਜਣਗੇ, ਲੇਕਿਨ ਉਹਨਾਂ ਦੀ ਗੱਲ ਤੋਂ ਇਸ ਕਰਕੇ ਮੈਂ ਸਮਝਦਾ ਕਿ ਭਗਤ ਸਿੰਘ ਦਾ ਅਪਮਾਨ ਨਹੀਂ ਹੈ, ਉਹ ਸਾਰੀ ਸਾਂਝੀ ਵਿਚਾਰਧਾਰਾ ਦਾ ਅਪਮਾਨ ਹੈ। ਦੇਖੋ, ਉਹਦੇ 'ਚ ਇਹੀ ਹੈ ਨਾ ਕਿ ਇਹ ਸਾਬਕਾ ਫੌਜੀ, ਮਤਲਬ ਉੱਥੋਂ ਦੇ ਰਾਜ ਭਾਗ ਦੀ ਜਿਹੜੇ ਅੱਜ ਵੀ ਸਾਮਰਾਜ ਦੇ ਪਿੱਠੂ ਨੇ, ਉਹਦੀ ਬੋਲੀ ਬੋਲ ਰਿਹਾ, ਕਿਉਂਕਿ ਉਹ ਅੰਗਰੇਜ਼ਾਂ ਦੀ ਬੋਲੀ ਬੋਲ ਰਿਹਾ, ਉਹ ਲੋਕਾਂ ਦੀ ਬੋਲੀ ਨਹੀਂ ਬੋਲ ਰਿਹਾ। ਤੁਸੀਂ ਇਹ ਯਾਦ ਰੱਖਣਾ ਚਾਹੀਦਾ ਸਾਨੂੰ ਕਿ ਉੱਥੇ ਜਿਹਨੇ ਆਪਣੀ ਨਿੱਜੀ ਪ੍ਰਾਪਰਟੀ ਜਿਹਨੂੰ ਇਹ ਮਿਲੀ, ਭਗਤ ਸਿੰਘ ਹੁਣਾਂ ਦਾ ਉਹ ਘਰ, ਉਹਨੇ ਉਹ ਭਗਤ ਸਿੰਘ ਦੇ ਨਾਂ ਲਾਇਆ ਹੋਇਆ ਹੈ। ਉਹਨੂੰ ਭਗਤ ਸਿੰਘ ਹਵੇਲੀ ਕਹਿੰਦਾ ਉਹ। ਮਤਲਬ ਨਿੱਜੀ ਪ੍ਰਾਪਰਟੀ ਦੇਣਾ ਕੋਈ ਸੌਖਾ ਕੰਮ ਨਹੀਂ ਹੁੰਦਾ।
ਤੇ ਆਉਣ ਵਾਲੇ ਟਾਈਮ 'ਚ ਅਗਰ ਨਹੀਂ ਮਾਫੀ ਮੰਗਦੇ ਉਹ ਤੇ
ਨਹੀਂ, ਦੇਖੋ, ਮਾਫੀ ਮੰਗਣ ਨਾਲ ਗੁਜ਼ਾਰਾ ਨਹੀਂ ਹੁੰਦਾ। ਸਾਨੂੰ ਉਹਨਾਂ ਦੇ ਬਾਰੇ ਵਿੱਚ, ਉਹਨਾਂ ਦੇ ਵਿਚਾਰਾਂ ਬਾਰੇ ਉਹਨੂੰ ਵੀ ਸੁਣਾਉਣਾ ਚਾਹੀਦਾ। ਔਰ ਮੈਂ ਕਿਹਾ ਸੀ ਮੈਨੂੰ ਈਮੇਲ ਭੇਜ ਦੇ, ਮੈਂ ਭਗਤ ਸਿੰਘ ਦੀਆਂ ਅਸਲ ਲਿਖਤਾਂ ਭੇਜ ਦੇਣਾ, ਪੜ੍ਹ ਕੇ ਫਿਰ ਉਹ ਅਕਲ ਵਾਲੀ ਗੱਲ ਕਰੇ, ਮਤਲਬ ਸੁਣੀ ਸੁਣਾਈ ਗੱਲ ਤੇ ਨਾ ਕਰੇ।
ਸਰ, ਮੈਂ ਤਾਂ ਇੱਕ ਉਸ ਸਮੇਂ ਨੂੰ ਯਾਦ ਕਰਦਾ, ਖਾਸ ਕਰ ਪੰਜਾਬੀ ਪਿੰਡਾਂ ਦੇ ਵਸਿੰਦੇ ਆ ਅਸੀਂ ਵੀ, ਜੋ ਪੁਰਾਤਨ ਮੇਲੇ ਜਦੋਂ ਦੇਖਣ, ਚਾਹੇ ਉਹ ਧਾਰਮਿਕ ਜਾਂ ਸੱਭਿਆਚਾਰਕ ਮੇਲੇ ਅਸੀਂ ਦੇਖਣ ਜਾਂਦੇ ਸੀ, ਅਸੀਂ ਟਰਾਲੀਆਂ 'ਚ ਚੜ੍ਹ ਕੇ ਜਾਣਾ, ਉੱਥੇ ਲਿਖਿਆ ਹੁੰਦਾ ਸੀ ਜੈ ਜਵਾਨ ਜੈ ਕਿਸਾਨ। ਤੇ ਬੜੀ ਹੈਰਾਨੀ ਦੀ ਗੱਲ ਆ ਜੀ, ਅੱਜ ਕੋਈ ਕਿਸੇ ਵੀ ਦੇਸ਼ ਦਾ ਜਵਾਨ ਆ ਜਾਂ ਉਹ ਮਿਲਟਰੀ ਆਫੀਸਰ ਆ, ਪਹਿਲੀ ਗੱਲ ਤਾਂ 1931 ਦੇ ਵਿੱਚ ਇੰਡੀਆ ਪਾਕਿਸਤਾਨ ਹੈ ਹੀ ਇੱਕ ਸੀ। ਭਗਤ ਸਿੰਘ ਜੀ ਨੇ ਤਾਂ ਜੋ ਆਵਾਜ਼ ਉਠਾਈ ਆ, ਉਹ ਅੰਗਰੇਜ਼ੀ ਹਕੂਮਤ ਦੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਉਠਾਈ ਆ। ਮੈਂ ਦੱਸਣਾ ਚਾਹੁੰਦਾ ਦੇਸ਼ ਵਾਸੀਆਂ ਨੂੰ ਕਿ ਦੱਸੋ ਕਿ ਸਾਡੇ ਮੁਲਕ ਦੀਆਂ ਸੜਕਾਂ ਤੇ ਜੇ ਸਾਨੂੰ ਹਿੰਦੁਸਤਾਨੀਆਂ ਨੂੰ ਤੁਰਨਾ ਮਨ੍ਹਾ ਕੀਤਾ ਜਾਵੇ ਫੁੱਟਪਾਥਾਂ ਤੇ, ਇਹ ਕਿੱਡਾ ਮਾੜੀ ਗੱਲ ਆ। ਔਰ ਸਾਡੇ ਦੇਸ਼ ਦੇ ਜੋ ਬੱਚੇ ਨੇ ਆਪਣੀ ਗਰਾਊਂਡਾਂ ਦੇ ਵਿੱਚ ਉਹ ਖੇਲ ਨਾ ਸਕਣ, ਇਹ ਤਾਂ ਅਸੀਂ ਫਿਲਮਾਂ 'ਚ ਵੀ ਦੇਖਿਆ, ਇਹ ਕਿੱਡੀ ਮਾੜੀ ਗੱਲ ਆ। ਔਰ ਹਿੰਦੁਸਤਾਨ ਦੇ ਜਿੰਨੇ ਵੀ ਰੈਸਟੋਰੈਂਟ ਸੀਗੇ, ਉਹਦੇ ਬਾਹਰ ਲਿਖਿਆ ਗਿਆ "Indian are not allowed inside." ਸੋ ਇਹ ਬੜੀਆਂ ਗੱਲਾਂ ਨੇ ਜਿਹਦੇ ਖਿਲਾਫ ਭਗਤ ਸਿੰਘ ਨੇ ਆਵਾਜ਼ ਚੱਕੀ। ਜੇ ਅੱਜ ਆਪਣੇ ਦੇਸ਼ ਦੇ ਲਈ ਆਵਾਜ਼ ਚੱਕ ਕੇ ਔਰ ਜੇ ਆਪਣੇ ਦੇਸ਼ ਦੇ ਲਈ ਜਿਹੜਾ ਵਿਸਫੋਟਕ ਬੰਬ ਨਹੀਂ ਹੈ ਉਹ ਸੁੱਟ ਕੇ ਆਪਣੇ ਦੇਸ਼ ਦੀ ਆਵਾਜ਼ ਬਣਨਾ, ਇਹ ਕਿੱਥੋਂ ਦਾ ਆਤੰਕਵਾਦੀ ਬੰਦਾ ਇਹਨੂੰ ਕੋਈ ਕਹਿ ਰਿਹਾ? ਬੜੀ ਸ਼ਰਮਨਾਕ ਗੱਲ ਆ ਕਿ ਦੇਖੋ, ਜੇ ਗੱਲ ਇਹ ਕਰਦੇ ਆ, ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਜਿਹੜਾ ਦੇਸ਼ ਦਾ ਫੌਜੀ ਆ, ਉਹਨੂੰ ਵੀ ਆਪਣੀ ਵਤਨ ਦੀ ਮਿੱਟੀ ਨੂੰ ਪਿਆਰ ਕਰਨਾ ਸਿਖਾਇਆ ਜਾਂਦਾ। ਉਹਦੀ ਟ੍ਰੇਨਿੰਗ ਦੇ ਵਿੱਚ ਵੀ ਉਹਨੂੰ ਦੱਸਿਆ ਜਾਂਦਾ ਕਿ ਲੋੜ ਪੈਣ ਤੇ ਅਸੀਂ ਆਪਣੀ ਜਾਨ ਵਾਰ ਦੇਵਾਂਗੇ। ਤੇ ਇਸ ਹਿਸਾਬ ਨਾਲ ਤਾਂ ਫਿਰ ਅਸੀਂ ਕਹਾਂਗੇ ਦੇਸ਼ ਦਾ ਫੌਜੀ ਵੀ ਆਤੰਕਵਾਦੀ ਆ। ਫਿਰ ਇੱਕ ਇਹ ਕਹਿਣਾ ਤੇ ਇਹ ਕਥਨੀ 'ਚ ਪੂਰਾ ਉਤਰਨਾ, ਇਹ ਬੜਾ ਵੱਡਾ ਕੰਮ ਆ ਜੀ। ਉਹਨਾਂ ਨੂੰ ਇਸ ਗੱਲ ਦਾ ਸਖਤ ਰਵੱਈਆ ਅੱਗੇ ਹੋਰ ਅਜੇ ਦੇਖਣਾ ਪਊਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਖਾਸ ਕਰ ਹਿੰਦੁਸਤਾਨ ਦੀ ਸਰਕਾਰ ਨੂੰ ਵੀ, ਸੈਂਟਰ ਗੌਰਮੈਂਟ ਨੂੰ, ਕਿ ਦੇਸ਼ ਦੇ ਸਕੂਲਾਂ ਦੇ ਵਿੱਚ ਭਗਤ ਸਿੰਘ ਦੇ ਜਿੰਨੇ ਵੀ ਲਿਟਰੇਚਰ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਇਆ ਜਾ ਸਕੇ, ਤਾਂ ਜੋ ਲੋਕ ਉਸ ਹਰਮਨ ਪਿਆਰੇ ਨੌਜਵਾਨ ਆਗੂ ਨੂੰ ਪਿਆਰ ਹੀ ਇੰਨਾ ਕਰਨ ਕਿ ਦੁਬਾਰਾ ਕੋਈ ਇੱਦਾਂ ਦੀ ਹਰਕਤ ਕਰ ਹੀ ਨਾ ਪਾਏ।